ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਇਸ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਅਸੀਂ ਅੱਜ ਵੀ ਤੁਹਾਡੇ ਲਈ ਇੱਕ ਨਵੀਂ ਵੈਕੈਂਸੀ ਹੈ ਜਿਹੜੀ, ਨਵੀਂ ਜੌਬ ਅਪਡੇਟ ਹੈਗੀ, ਉਹ ਲੈ ਕੇ ਹਾਜ਼ਰ ਹੋਏ ਹਾਂ। ਜਿਸ ਤਰ੍ਹਾਂ ਤੁਹਾਨੂੰ ਵੀ ਪਤਾ ਕਿ ਹਰ ਰੋਜ਼ ਅਸੀਂ ਤੁਹਾਡੇ ਲਈ ਕੋਈ ਨਾ ਕੋਈ ਨਵੀਂ ਜੌਬ ਅਪਡੇਟ ਹੈ ਜਿਹੜੀ, ਉਹ ਟਾਈਮ ਟੂ ਟਾਈਮ ਲੈ ਕੇ ਹੀ ਆਉਂਦੇ ਰਹਿੰਦੇ ਹਾਂ ਤੇ ਇਨ ਫਿਊਚਰ ਵੀ ਅਸੀਂ ਤੁਹਾਡੇ ਲਈ ਹਰ ਤਰ੍ਹਾਂ ਦੀ ਜੌਬ ਅਪਡੇਟ ਹੈ ਜਿਹੜੀ, ਉਹ ਟਾਈਮ ਟੂ ਟਾਈਮ ਲੈ ਕੇ ਹੀ ਆਉਂਦੇ ਰਵਾਂਗੇ। ਹਰ ਤਰ੍ਹਾਂ ਦੀ ਜੌਬ ਅਪਡੇਟ ਲੈਣ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਣਾ ਹੈ। ਗੱਲ ਕਰ ਲੈਂਦੇ ਹਾਂ ਜੀ ਆਪਾਂ ਅੱਜ ਦੇ ਇਸ ਨੋਟੀਫਿਕੇਸ਼ਨ ਦੀ। ਤਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਅੱਜ ਦਾ ਨੋਟੀਫਿਕੇਸ਼ਨ ਹੈ, ਤਾਂ ਇਹ district ਕੋਰਟ ਦੇ ਵਿੱਚ ਕਲਰਕ ਦੀਆਂ ਆਸਾਮੀਆਂ ਨੇ ਜਿਹੜੀਆਂ ਆਊਟ ਹੋਈਆਂ ਨੇਗੀਆਂ, ਜਿਹਦੇ ਵਿੱਚ ਕੀ ਹੈ, ਤੁਸੀਂ ਬਿਨਾਂ ਪੇਪਰ ਤੋਂ ਸਿੱਧੀ ਤੁਹਾਡੀ ਭਰਤੀ ਹੈ ਜਿਹੜੀ ਉਹ ਰਹਿਣ ਵਾਲੀ ਹੈ, ਯਾਨੀ ਕਿ ਇੰਟਰਵਿਊ ਦੇ ਬੇਸ ਤੇ ਤੁਹਾਡੀ ਸਿਲੈਕਸ਼ਨ ਹੈ ਜਿਹੜੀ ਰਹੇਗੀ। ਇਹਦੇ ਵਿੱਚ ਤੁਸੀਂ ਕੋਈ ਕਿਸੇ ਪ੍ਰਕਾਰ ਦਾ ਕੋਈ ਪੇਪਰ ਹੈ ਜਿਹੜਾ ਉਹ ਜਾਂ ਐਗਜ਼ਾਮ ਹੈ ਜਿਹੜਾ ਉਹ ਨਹੀਂ ਦੇਣਾ ਹੈਗਾ। ਤਾਂ ਤੁਸੀਂ ਜਲਦ ਤੋਂ ਜਲਦੀ ਇਹਨੂੰ ਅਪਲਾਈ ਕਰ ਦੇਣਾ। ਪੂਰੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਵਿੱਚ ਅੰਦਰ ਚੱਲ ਕੇ ਦੇਵਾਂਗੇ ਤੁਹਾਨੂੰ ਕਿ ਕਿੱਦਾਂ ਤੁਸੀਂ ਅਪਲਾਈ ਕਰਨਾ ਹੈ, ਕੌਣ ਕੌਣ ਇਹਨੂੰ ਅਪਲਾਈ ਕਰ ਸਕਦਾ ਹੈ, ਕੀ ਕੀ ਕੁਆਲੀਫਿਕੇਸ਼ਨ ਰਹਿਣ ਵਾਲੀ ਹੈ। ਸਾਰੀ ਡਿਟੇਲ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਅੰਦਰ ਚੱਲ ਕੇ ਦੇਵਾਂਗੇ। ਲਾਸਟ ਤੱਕ ਬਣੇ ਰਹਿਣਾ ਸਾਡੇ ਨਾਲ ਤੇ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਸੁਣਨਾ। ਉਸ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਕਿ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਆਏ ਹੋ ਤਾਂ ਸਭ ਤੋਂ ਪਹਿਲੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਤੁਸੀਂ ਬੈਲ ਆਈਕਨ ਵੀ ਦਬਾ ਲਓ, ਤਾਂ ਕਿ ਹਰ ਤਰ੍ਹਾਂ ਦੀ ਜੌਬ ਅਪਡੇਟ ਹੈ ਜਿਹੜੀ ਟਾਈਮ ਟੂ ਟਾਈਮ ਤੁਹਾਨੂੰ ਮਿਲਦੀ ਰਹੇ, ਸਾਡਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਹਰ ਇੱਕ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਹੋਰ ਸਾਰੇ ਕੈਂਡੀਡੇਟ ਹੈ ਜਿਹੜੇ ਉਹ ਵੀ ਇਹਨਾਂ ਦਾ ਲਾਭ ਉਠਾ ਉਠਾ ਸਕਣ ਤੇ ਉਹ ਵੀ ਆਪਣੀ ਵੈਕੈਂਸੀ ਹੈ ਜਿਹੜੀ ਉਹਨੂੰ ਫਿਲ ਕਰ ਪਾਉਣ। ਤਾਂ ਲੈ ਚੱਲਦੇ ਹਾਂ ਅੱਜ ਦੇ ਇਸ ਨੋਟੀਫਿਕੇਸ਼ਨ ਦੇ ਵੱਲ ਤੁਹਾਨੂੰ। ਤਾਂ ਗੱਲ ਕਰਦੇ ਹਾਂ ਜੀ ਆਪਾਂ district and session court Moga ਦੇ ਵਿੱਚ ਜਿਹੜੀ ਵੈਕੈਂਸੀ ਆਊਟ ਹੋਈ ਹੈ, ਜਿਹਦੇ ਵਿੱਚ ਲਿਫਟ ਆਪਰੇਟਰ ਦੀਆਂ ਵੈਕੈਂਸੀਜ਼ ਆਊਟ ਹੋਈਆਂ ਨੇਗੀਆਂ। ਅਗਰ ਆਪਾਂ ਇਹਦਾ ਮੋਡ ਗੱਲ ਕਰੀਏ ਤੇ ਆਫਲਾਈਨ ਰਹਿਣ ਵਾਲਾ ਅਪਲਾਈ ਕਰਨ ਦਾ, ਯਾਨੀ ਕਿ ਤੁਸੀਂ ਇਹਨੂੰ ਆਫਲਾਈਨ ਅਪਲਾਈ ਕਰਨਾ। ਮੋਗਾ ਕੋਰਟ ਦੀਆਂ ਨੇ, ਯਾਨੀ ਕਿ ਪੰਜਾਬ ਦੇ ਵਿੱਚ ਹੀ ਆ ਜਾਂਦਾ, ਤਾਂ ਇਹ ਪੰਜਾਬ ਦੀਆਂ ਵੈਕੈਂਸੀਜ਼ ਨੇ। ਬਾਕੀ ਆਪਾਂ ਗੱਲ ਕਰ ਲੈਂਦੇ ਹਾਂ ਜੀ ਅਪਲਾਈ ਡੇਟ ਕੀ ਰਹਿਣ ਵਾਲੀ ਹੈਗੀ, ਤਾਂ 12 ਅਪ੍ਰੈਲ ਤੋਂ ਸ਼ੁਰੂ ਹੋ ਚੁੱਕੀ ਹੈਗੀ, 29 ਅਪ੍ਰੈਲ ਇਹਦੀ ਲਾਸਟ ਡੇਟ ਹੈ ਜਿਹੜੀ ਉਹ ਰਹਿਣ ਵਾਲੀ ਹੈ। ਇੰਟਰਵਿਊ ਡੇਟ ਦੀ ਗੱਲ ਕਰਦੇ ਹਾਂ ਤਾਂ ਉਹ ਤੁਹਾਡਾ ਜਿਹੜਾ 3 ਮਈ 2024 ਇੰਟਰਵਿਊ ਡੇਟ ਹੈ ਜਿਹੜੀ ਇਹਨਾਂ ਨੇ ਮੈਂਸ਼ਨ ਕੀਤੀ ਹੈ। ਬਾਕੀ ਆਪਾਂ ਗੱਲ ਕਰ ਲੈਂਦੇ ਹਾਂ ਕਿ ਐਪਲੀਕੇਸ਼ਨ ਫੀਸ ਕੀ ਰਹਿਣ ਵਾਲੀ ਹੈ ਤੁਹਾਡੀ ਇਹਦੇ ਵਿੱਚ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਪ੍ਰਕਾਰ ਦੀ ਤੁਹਾਡੀ ਕੋਈ ਵੀ ਐਪਲੀਕੇਸ਼ਨ ਫੀਸ ਹੈ ਜਿਹੜੀ ਇੱਥੇ ਇਹਨਾਂ ਨੇ ਮੈਂਸ਼ਨ ਨਹੀਂ ਕੀਤੀ ਹੈਗੀ, ਤਾਂ ਤੁਸੀਂ ਕੋਈ ਵੀ ਫੀਸ ਹੈ ਜਿਹੜੀ ਉਹ ਪੇ ਨਹੀਂ ਕਰਨੀ। ਤਾਂ ਕੁਆਲੀਫਿਕੇਸ਼ਨ ਦੀ ਗੱਲ ਕਰਦੇ ਹਾਂ, ਤੁਹਾਨੂੰ 10th with ITI ਦੇ ਨਾਲ ਜਿਹੜੀ ਇਹਨਾਂ ਨੇ ਮੈਂਸ਼ਨ ਕੀਤੀ ਹੋਈ ਹੈ, ਯਾਨੀ ਕਿ 10th ਤੇ ITI ਤੁਹਾਡੀ ਹੋਣੀ ਚਾਹੀਦੀ ਹੈ। ਬਾਕੀ ਗੱਲ ਕਰ ਲੈਂਦੇ ਹਾਂ ਜੀ ਆਪਾਂ ਇਹਦੇ ਵਿੱਚ ਸਿਲੈਕਸ਼ਨ ਪ੍ਰੋਸੈਸ ਕੀ ਰਹਿਣ ਵਾਲਾ ਤੁਹਾਡਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਤੁਹਾਡੇ ਜਿਹੜੇ application form ਤੁਸੀਂ ਫਿਲ ਕਰੋਗੇ, ਉਹਦੇ ਆਧਾਰ ਤੇ ਤੁਹਾਡੀ ਇੰਟਰਵਿਊ ਹੋਏਗੀ, ਡਾਕੂਮੈਂਟ ਵੈਰੀਫਿਕੇਸ਼ਨ ਹੋਏਗਾ, ਮੈਡੀਕਲ ਐਗਜ਼ਾਮੀਨੇਸ਼ਨ ਹੋਏਗਾ। ਇਹ ਤੁਹਾਡਾ ਸਿਲੈਕਸ਼ਨ ਪ੍ਰੋਸੈਸ ਹੈ ਜਿਹੜਾ ਉਹ ਰਹਿਣ ਵਾਲਾ ਹੈਗਾ। ਬਾਕੀ ਆਪਾਂ ਗੱਲ ਕਰ ਲੈਂਦੇ ਕਿ ਤੁਸੀਂ ਇਹਨੂੰ ਅਪਲਾਈ ਕਿੱਦਾਂ ਕਰਨਾ। ਤਾਂ ਅਪਲਾਈ ਕਰਨ ਲਈ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਇੱਕ ਲਿੰਕ ਦੇਵਾਂਗੇ, ਤੁਸੀਂ ਡਾਇਰੈਕਟ ਉਸ ਲਿੰਕ ਤੇ ਪਹੁੰਚ ਜਾਣਾ। ਉੱਥੇ ਜਾ ਕੇ ਤੁਸੀਂ ਜਦੋਂ ਨੀਚੇ ਸਕਰੋਲ ਕਰੋਗੇ ਤਾਂ ਤੁਹਾਨੂੰ ਇੱਕ ਰਿਕੁਆਇਰਮੈਂਟ ਦਾ ਆਪਸ਼ਨ ਦਿਖਾਈ ਦੇਵੇਗਾ, ਜਿਹਦੇ ਤੇ ਵੈਕੈਂਸੀਜ਼ ਨੇ ਜਿਹੜੀਆਂ ਲਿਖੀਆਂ ਹੋਈਆਂ ਨੇ। ਤੁਸੀਂ ਉਹ 'ਤੇ ਕਲਿੱਕ ਕਰੋਗੇ application form ਤੇ, ਤਾਂ ਉੱਥੋਂ ਤੁਸੀਂ application form ਹੈ ਜਿਹੜਾ Download ਕਰ ਲੈਣਾ।
Download ਕਰਨ ਤੋਂ ਬਾਅਦ ਤੁਸੀਂ ਉਹਨੂੰ ਫਿਲ ਕਰ ਲੈਣਾ ਚੰਗੀ ਤਰ੍ਹਾਂ। ਉਹ ਅਸੀਂ ਤੁਹਾਨੂੰ ਦੱਸਾਂਗੇ ਕਿ ਕਿੱਦਾਂ ਕਿੱਦਾਂ ਫਿਲ ਕਰਨਾ। ਇੱਕ ਵਾਰੀ ਜਿਹੜਾ ਅਸੀਂ ਲਿੰਕ ਦੇਵਾਂਗੇ, ਤੁਸੀਂ ਉਹਦੇ ਤੇ ਜਾ ਕੇ ਨੀਚੇ ਸਕਰੋਲ ਕਰਕੇ ਜਾਓਗੇ ਤਾਂ ਰਿਕੁਆਇਰਮੈਂਟ ਦਾ ਆਪਸ਼ਨ ਆਏਗਾ। ਉੱਥੋਂ ਤੁਸੀਂ application form ਆ ਜਿਹੜਾ Download ਕਰ ਲੈਣਾ। Download ਕਰਨ ਤੋਂ ਬਾਅਦ ਉਹਦਾ ਪ੍ਰਿੰਟ ਆਊਟ ਨਿਕਾਲ ਲਿਓ। ਉਸ ਤੋਂ ਬਾਅਦ ਤੁਸੀਂ ਉਹਨੂੰ ਫਿਲ ਕਰ ਲੈਣਾ ਚੰਗੀ ਤਰ੍ਹਾਂ। ਫਿਲ ਕਰਨ ਤੋਂ ਬਾਅਦ ਕੀ ਹੈ, ਤੁਸੀਂ ਜਿਹੜਾ ਇਹਨਾਂ ਨੇ ਨੀਚੇ ਐਡਰੈਸ ਦਿੱਤਾ ਹੋਇਆ, ਉਹ 'ਤੇ ਤੁਸੀਂ ਜਿਹੜਾ ਆਪਣਾ application form ਹੈ ਉਹਨੂੰ ਸੈਂਡ ਕਰ ਦੇਣਾ। ਤਾਂ ਉਹਦੇ ਨਾਲ ਤੁਹਾਡਾ ਜਿਹੜਾ ਜਿੱਡੇ ਵੀ ਮਤਲਬ ਇਹਦੇ ਵਿੱਚ ਡਾਕੂਮੈਂਟ ਦਿੱਤੇ ਹੋਣਗੇ, ਉਹਦੇ ਵਿੱਚ ਲਿਖਿਆ ਹੋਏਗਾ ਕੁਛ, ਤਾਂ ਉਹ ਵੀ ਤੁਸੀਂ ਨਾਲ ਅਟੈਚ ਕਰ ਦੇਣਾ। ਨਹੀਂ, ਅਸੀਂ ਤੁਹਾਨੂੰ ਦੱਸਾਂਗੇ ਕਿ ਕਿੱਦਾਂ ਤੁਸੀਂ ਇਹਨੂੰ ਫਿਲ ਕਰਨਾ। ਤਾਂ ਗੱਲ ਕਰ ਲੈਂਦੇ ਆਪਾਂ application form ਦੀ। ਤਾਂ ਤੁਸੀਂ ਦੇਖ ਸਕਦੇ ਹੋ, ਸਭ ਤੋਂ ਉੱਪਰ ਤੁਹਾਡੀ ਇੱਕ ਫੋਟੋ ਲੱਗੇਗੀ ਇਹਦੇ ਤੇ। ਬਾਕੀ ਇਹਦੇ ਵਿੱਚ ਤੁਹਾਡਾ ਨੇਮ ਆ ਜਾਏਗਾ, ਫਾਦਰ ਨੇਮ ਆਏਗਾ, ਉਸ ਤੋਂ ਬਾਅਦ ਤੁਹਾਡਾ ਡੇਟ ਆਫ ਬਰਥ ਆ ਜਾਏਗੀ। ਨੈਕਸਟ ਤੁਸੀਂ ਇਹਦੇ ਵਿੱਚ ਕੈਟਾਗਰੀ ਫਿਲ ਕਰਨੀ ਹੈ। ਇਸ ਤੋਂ ਬਾਅਦ ਤੁਹਾਡਾ ਜਿਹੜਾ ਐਜੂਕੇਸ਼ਨ ਕੁਆਲੀਫਿਕੇਸ਼ਨ ਕੀ ਕੀ ਰਹਿਣ ਵਾਲੀ ਹੈ, ਉਹ ਤੁਸੀਂ ਇਹਦੇ ਨਾਲ ਫਿਲ ਕਰ ਦੇਣਾ। ਇਹਦੇ ਵਿੱਚ ਐਡਰੈਸ ਕੀ ਰਹਿਣ ਵਾਲਾ ਤੁਹਾਡਾ, ਉਹ ਵੀ ਤੁਸੀਂ ਇੱਥੇ ਮੈਂਸ਼ਨ ਕਰ ਦੇਣਾ। ਜਿਹੜਾ ਆਪਣਾ ਆਧਾਰ ਕਾਰਡ ਦੇ ਪਿੱਛੇ ਐਡਰੈਸ ਲਿਖਿਆ ਹੁੰਦਾ ਸਾਰਾ, ਤੁਸੀਂ ਐਗਜ਼ੈਕਟ ਉੱਦਾਂ ਹੀ ਜਿਹੜਾ ਇੱਥੇ ਲਿਖ ਦੇਣਾ ਗਾ। ਤਾਂ ਬਾਕੀ ਆਪਾਂ ਇਹਦੇ ਵਿੱਚ ਐਕਸਪੀਰੀਅੰਸ ਦੀ ਗੱਲ ਕਰ ਲੈਂਦੇ ਹਾਂ। ਜੇਕਰ ਤੁਹਾਡੇ ਕੋਲ ਕੋਈ ਐਕਸਪੀਰੀਅੰਸ ਆ ਤਾਂ ਤੁਸੀਂ ਇਹਦੇ ਵਿੱਚ ਜਿਹੜਾ ਲਿਖ ਸਕਦੇ ਹੋਗੇ ਤੇ ਨਾਲ ਅਟੈਚ ਵੀ ਇਹਦੇ ਕਰ ਸਕਦੇ ਹੋ ਡਾਕੂਮੈਂਟ ਦੇ ਤੌਰ ਤੇ। ਬਾਕੀ ਤੁਸੀਂ ਆਪਣਾ ਮੋਬਾਈਲ ਨੰਬਰ ਹੈ ਜਿਹੜਾ, ਉਹ ਵੀ ਇਹਦੇ ਵਿੱਚ ਮੈਂਸ਼ਨ ਕਰ ਦੇਣਾ, ਲਿਖ ਦੇਣਾ। ਬਾਕੀ ਨੀਚੇ ਡੇਟ ਹੋਏਗੀ, ਸਿਗਨੇਚਰ ਹੋਣਗੇ ਤੁਹਾਡੇ। ਤਾਂ ਬਾਕੀ ਇਹਦੇ ਵਿੱਚ ਇਹ ਫਾਰਮ ਤਾਂ ਤੁਸੀਂ ਫਿਲ ਕਰ ਹੀ ਦੇਣਾ ਉੱਥੋਂ Download ਕਰਕੇ। ਤਾਂ ਤੁਸੀਂ ਸੈਂਡ ਕਰਨ ਲਈ ਵੀ ਅਸੀਂ ਤੁਹਾਨੂੰ ਐਡਰੈਸ ਆ ਜਿਹੜਾ ਉਹ ਦੱਸ ਚੁੱਕੇ ਹਾਂ। ਟੂ ਲਿਖ ਕੇ ਤੁਸੀਂ ਸਾਰਾ ਇਹਨਾਂ ਦਾ ਐਡਰੈਸ ਆ ਜਿਹੜਾ ਉਹ ਲਿਖ ਦੇਣਾ ਗਾ। ਤੇ ਬਾਕੀ ਇਹਦੇ ਵਿੱਚ ਤੁਸੀਂ ਨਾਲ ਅਟੈਚ ਕੀ ਕੀ ਕਰਨਾ, ਉਹ ਤੁਸੀਂ ਆਪਣੀ ਜਿੰਨੀ ਵੀ ਕੁਆਲੀਫਿਕੇਸ਼ਨ ਹੈ, ਕੋਈ ਤੁਹਾਡਾ ਐਕਸਪੀਰੀਅੰਸ ਸਰਟੀਫਿਕੇਟ ਹੈ, ਸਾਰਾ ਕੁਝ ਤੁਸੀਂ ਨਾਲ ਅਟੈਚ ਕਰਨਾ। ਆਧਾਰ ਕਾਰਡ ਵਗੈਰਾ ਸਾਰਾ ਆਪਣਾ ਡਾਕੂਮੈਂਟ ਜਿੰਨੇ ਵੀ ਬਣਦੇ ਹੁੰਦੇ ਆ, ਬਸ ਉਹ ਤੁਸੀਂ ਮੇਨ ਮੇਨ ਜੇ ਉਹਦੇ ਨਾਲ ਅਟੈਚ ਆ ਜਿਹੜੇ ਉਹ ਕਰ ਸਕਦੇ ਹੋਗੇ। ਬਾਕੀ ਹਰ ਤਰ੍ਹਾਂ ਦੀ ਇਨਫੋਰਮੇਸ਼ਨ ਲਈ ਅਸੀਂ ਤੁਹਾਡੇ ਲਈ ਹਰ ਤਰ੍ਹਾਂ ਦੀ ਵੀਡੀਓ ਜਿਹੜੀ ਬਣਾ ਬਣਾ ਕੇ ਲੈ ਕੇ ਹੀ ਆਉਂਦੇ ਰਹਿੰਦੇ। ਇਨ ਫਿਊਚਰ ਵੀ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਵੈਕੈਂਸੀਜ਼ ਦੀਆਂ ਜਿਹੜੀਆਂ ਵੀਡੀਓਜ਼ ਆ ਉਹ ਲੈ ਕੇ ਆਉਂਦੇ ਰਵਾਂਗੇ। ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਲੈਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਬਾਕੀ ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਦੇ ਵਿੱਚ। Thank you.